ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Gurbinder Singh Bajwa, ਮੁੱਖ ਸੇਵਾਦਾਰ, ਯੰਗ ਯੂਨਿਟ ਫਾਰਮਰ ਗਰੁੱਪ। ਅੱਜ ਤੇਰਾਂ ਅਕਤੂਬਰ ਦੋ ਹਜ਼ਾਰ ਪੱਚੀ ਦੇ ਦਿਨ ਅਸੀਂ ਕਲਾਨੌਰ ਲਾਗੇ ਪਿੰਡ ਬਰਿਆਰ ਦੇ ਗੁਰਦੁਆਰਾ ਸਾਹਿਬ ਵਿੱਚ ਇਕੱਠੇ ਹੋਏ ਹਾਂ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ, ਸਾਡਾ ਜਿਹੜਾ ਗਰੁੱਪ ਆ ਉਹ ਸਤਾਈ ਅਗਸਤ ਤੋਂ ਇਸ ਇਲਾਕੇ ਦੇ ਵਿੱਚ ਪਹਿਲਾਂ ਹੜ੍ਹ ਪ੍ਰਭਾਵਿਤ ਕਾਰਜਾਂ ਦੇ ਵਿੱਚ ਤੇ ਬਾਅਦ ਚ ਜਿਹੜੇ ਸਾਡੇ ਸਰਪ੍ਰਸਤ ਸੀਗੇ ਸਰਦਾਰ ਕਾਹਨ ਸਿੰਘ ਪੰਨੂ, ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਇਸ ਇਲਾਕੇ ਦੇ ਜਿਹੜੇ ਪੰਜ ਪਿੰਡ ਨੇ, ਦਬੁਰਜੀ, ਨਬੀਨਗਰ, ਰਾਮਪੁਰ, ਬਰਿਆਰ ਤੇ ਰਣਸੀਹ ਕੇ ਤੱਲਾ, ਇਹਦੇ ਵਿੱਚ ਤੇਰਾਂ ਸੌ ਏਕੜ ਕਣਕ ਬਿਜਾਈ ਲਈ ਪਹਿਲਾਂ ਤੇ ਅਸੀਂ ਅੱਗ ਮੁਕਤ ਤਰੀਕੇ ਨਾਲ ਪਰਾਲੀ ਪ੍ਰਬੰਧ 'ਚ ਰੁੱਝੇ ਹੋਏ ਆ, ਜਿਹਦੇ ਵਿੱਚ ਤਕਰੀਬਨ ਸੱਤ ਸੌ ਏਕੜ ਦਾ ਪ੍ਰਬੰਧ ਕਰ ਲਿਆ। ਅਗਲਾ ਸਾਡਾ ਮਿਸ਼ਨ ਹੈਗਾ ਆ ਬੜੀ ਸਟੀਕਤਾ ਦੇ ਨਾਲ, ਬੜੇ ਸਲੀਕੇ ਤੇ ਤਰੀਕੇ ਦੇ ਨਾਲ ਇਹਨਾਂ ਨੂੰ ਕਣਕ ਬੀਜ ਕੇ ਦੇਣੀ। ਸੋ ਸਾਡੇ ਗਰੁੱਪ ਦੇ ਸਾਰੇ ਜਿਹੜੇ ਜ਼ਿੰਮੇਵਾਰ ਬੰਦੇ ਅੱਜ ਸਾਰੇ ਇੱਥੇ ਹਾਜ਼ਰ ਨੇ। ਤੁਸੀਂ ਰੋਜ਼ ਇਹਨਾਂ ਨੂੰ ਵੀਡੀਓਜ਼ ਦੇਖਦੇ ਜੇ। ਸਾਡੇ ਲਈ ਅੱਜ ਦਾ ਦਿਨ ਜਿਹੜਾ ਆ ਉਹ ਤੇਰਾਂ ਅਕਤੂਬਰ ਇਸ ਕਰਕੇ ਖਾਸ ਆ ਕਿ ਉਚੇਚਾ ਚੰਡੀਗੜ੍ਹ ਤੋਂ ਚੱਲ ਕੇ ਸਾਡੇ ਬੜੇ ਹੀ ਅਜ਼ੀਜ਼ ਮਿੱਤਰ ਪਿਆਰੇ, ਜਿਨ੍ਹਾਂ ਦੇ ਅਸੀਂ ਪ੍ਰਸ਼ੰਸਕ ਹਾਂ, ਜਿਨ੍ਹਾਂ ਦੀ ਪੱਤਰਕਾਰਤਾ ਦੇ, ਭਾਜੀ ਸਾਡੇ Harpreet Singh Kahlon ਤੇ ਉਹਨਾਂ ਦੇ ਨਾਲ ਸਾਡੇ ਵੀਰ Gangveer Singh Rathour, ਇਹ ਉੱਥੋਂ ਚੱਲ ਕੇ ਆਏ ਆ। ਇਹਨਾਂ ਨੇ ਇਸ ਸਾਰੇ ਇਲਾਕੇ ਦੇ ਵਿੱਚ ਜਿਹੜਾ ਹੜ੍ਹਾਂ ਦਾ ਸੰਤਾਪ ਆ, ਉਹਦੇ ਕਾਰਨ ਕੀ ਆ, ਉਹਦੇ ਨੁਕਸਾਨ ਕੀ ਆ, ਉਹਨਾਂ ਸਾਰੀਆਂ ਚੀਜ਼ਾਂ ਦਾ ਵਿਸ਼ਲੇਸ਼ਣ, ਮੁਲਾਂਕਣ ਸਾਰਾ ਕੁਝ ਕੀਤਾ ਆ। ਤੇ ਉਹਦੇ ਤੋਂ ਵੀ ਵੱਡੀ ਗੱਲ ਇਹ ਆ ਵੀ ਸਾਡੇ ਵੀਰ ਜੀ Gangveer Rathour ਇਹ ਪਹਿਲਾਂ ਵੀ ਇਸ ਇਲਾਕੇ 'ਚ ਹੋ ਕੇ ਆਏ ਸੀਗੇ। ਇਹ ਸਾਡੇ ਜਿਹੜੇ ਗਰੁੱਪ ਦੇ ਤੁਹਾਡੇ ਪੰਜਾਂ ਪਿੰਡਾਂ ਦੇ ਵਿੱਚ ਜਿਹੜੇ ਕਣਕ ਬਿਜਾਈ ਲਈ ਕਾਰਜ ਸ਼ੁਰੂ ਕੀਤਾ ਹੋਇਆ ਵਾ, ਇਹ ਇੱਕ ਵੱਡਾ ਪ੍ਰੋਜੈਕਟ ਸੀਗਾ ਜਿਹੜਾ ਸ਼ਾਇਦ ਸਾਨੂੰ ਲੱਗਦਾ ਸੀ ਵੀ ਪ੍ਰਤੀ ਏਕੜ ਛੇ ਹਜ਼ਾਰ ਨਾਲ ਸਰ ਜੂਗਾ, ਪਰ ਜਿਵੇਂ ਜਿਵੇਂ ਅਸੀਂ ਇਸ ਇਲਾਕੇ ਦੇ ਪਿੰਡਾਂ ਦੀ ਮਿੱਟੀ ਟੈਸਟ ਕਰਾਈ ਆ, ਕੁਝ ਤੱਤਾਂ ਦੀ ਕਮੀ ਆਈ ਆ ਤੇ ਉਹ ਤੱਤ ਵੀ ਜਿਹੜੇ ਆ ਉਹ ਹੁਣ ਸਾਨੂੰ ਇਹਨਾਂ ਦੀ ਕਣਕ ਬਿਜਾਈ ਦੇ ਵਿੱਚ ਐਡ ਕਰਨੇ ਪੈਣੇ ਆ ਤੇ ਉਹ ਸਾਡਾ ਜਿਹੜਾ ਪ੍ਰਤੀ ਏਕੜ ਖਰਚਾ ਆ ਉਹ ਸੱਤ ਹਜ਼ਾਰ ਤੋਂ ਵੀ ਉੱਪਰ ਚਲਾ ਗਿਆ। ਸਰਦਾਰ ਕਾਹਨ ਸਿੰਘ ਪੰਨੂ ਦੀ ਕਿਰਪਾ ਦੇ ਨਾਲ ਰਾਉਂਡ ਗਲਾਸ ਫਾਊਂਡੇਸ਼ਨ ਇਹਦੇ ਵਿੱਚ ਸਾਡਾ ਵੱਡਾ ਸਹਿਯੋਗ ਕਰ ਰਹੀ ਆ। ਹੋਰ ਸੰਤ ਮਹਾਂਪੁਰਸ਼ ਸਾਡੇ ਮਗਰ ਖੜੇ ਨੇ। ਕਾਰ ਸੇਵਾ ਅਗਵਾਨਾਂ ਦਾ ਚਾਰ ਹਜ਼ਾਰ ਏਕੜ ਵੀ ਅਸੀਂ ਬੀਜਣਾ ਆ, ਕੁਛ ਮਦਦ ਉਹਨਾਂ ਦੀ ਕਰਨੀ ਆ, ਕੁਛ ਉਹਨਾਂ ਕੋਲ ਲੈਣੀ ਆ। ਬਾਕੀ ਜਿਹੜੇ ਸਾਡੇ ਗਰੁੱਪ ਮੈਂਬਰਾਂ ਦੇ ਸੱਜਣ ਮਿੱਤਰ ਬਾਹਰਲੇ ਮੁਲਕਾਂ 'ਚ, ਬਾਹਰਲੀਆਂ ਸਟੇਟਾਂ ਦੇ ਵਿੱਚ ਜਿਹੜੇ ਸਾਡੇ ਮੈਂਬਰ ਸੀਗੇ, ਸਾਰਿਆਂ ਨੇ ਇਸ ਕਾਰਜ ਵਿੱਚ ਸਹਿਯੋਗ ਕੀਤਾ ਆ, ਕਰ ਰਹੇ ਆ, ਆਉਣ ਵਾਲੇ ਸਮੇਂ 'ਚ ਵੀ ਕਰ ਰਹੇ ਆ। ਤੇ ਉਸੇ ਸੰਦਰਭ 'ਚ ਹੀ ਸਾਡਾ ਵੀਰ ਜਿਹੜਾ Gangveer Rathour ਆ, ਉਹ ਆਪਣੇ ਇਲਾਕੇ ਵੱਲੋਂ ਸਾਡੇ ਗਰੁੱਪ ਲਈ ਸੇਵਾ ਲੈ ਕੇ ਆਏ ਆ। ਮੈਂ ਆਪਣੇ ਗਰੁੱਪ ਵੱਲੋਂ ਇਹਨਾਂ ਨੂੰ ਜੀ ਆਇਆਂ ਨੂੰ ਵੀ ਕਹਿੰਦਾ, ਇਹਨਾਂ ਦਾ ਧੰਨਵਾਦ ਵੀ ਆ। ਤੇ ਭਾਜੀ Harpreet Singh Kahlon ਜਿਹੜੇ ਅਦਬੀ ਬੈਠਕ ਦੇ ਨਾਂ ਤੇ ਉਹਨਾਂ ਦਾ ਚੈਨਲ ਆ, ਉਹ ਸਾਰਾ ਜਿਹੜਾ ਇਹ ਸਾਡੇ ਕਾਰਜ ਆ ਤੁਹਾਡੇ ਇਲਾਕੇ ਦੇ ਜਿਹੜੇ ਜਿਹੜੇ ਕੁਛ ਵੀ ਤੁਹਾਡੇ ਇਲਾਕੇ ਦੀਆਂ ਚੁਣੌਤੀਆਂ, ਉਹਨਾਂ ਸਾਰਿਆਂ ਨੂੰ ਡਾਕੂਮੈਂਟ ਕਰਨਗੇ। ਆਉਣ ਵਾਲੇ ਸਮੇਂ 'ਚ ਆਪਾਂ ਵੀ ਇੱਕ ਡਾਕੂਮੈਂਟਰੀ ਦੇਖਾਂਗੇ। ਮੈਂ ਇਹਨਾਂ ਦੋਵਾਂ ਵੀਰਾਂ ਦਾ ਧੰਨਵਾਦ ਤੇ ਰਠੌਰ ਸਾਹਿਬ ਦਾ ਇਸ ਕਰਕੇ ਧੰਨਵਾਦ ਕਿ ਨਾ ਉਹ ਸਿਰਫ ਆਏ ਨੇ ਸਾਨੂੰ ਵੇਖਣ ਸੁਣਨ, ਕਲਮਬੱਧ ਵੀ ਕਰਨਗੇ, ਬਲਕਿ ਉਹਨਾਂ ਨੇ ਸਾਨੂੰ ਇਸ ਯੋਗ ਸਮਝਿਆ ਵੀ ਇਹ ਬੰਦੇ ਇਦਾਂ ਦਾ ਕਾਰਜ ਕਰ ਰਹੇ ਆ ਵੀ ਇਹਨਾਂ ਦੀ ਮਦਦ ਕਰਨੀ ਬਣਦੀ ਆ। ਅਦਰਵਾਈਜ਼ ਰਸਤੇ ਦੇ ਵਿੱਚ ਹੋਰ ਬਹੁਤ ਸਾਰੇ ਲੋੜਵੰਦ ਹੋਣਗੇ ਜਿਨ੍ਹਾਂ ਨੂੰ ਇਹ ਕ੍ਰਾਸ ਕਰਕੇ ਆਏ ਆ, ਸਾਰੇ ਪੰਜਾਬ ਦੀ ਰਗ ਰਗ ਨੂੰ ਜਾਣਦੇ ਆ। ਮੈਂ ਆਪਣੇ ਗਰੁੱਪ ਵੱਲੋਂ ਤੇ ਆ ਪੰਜਾਂ ਪਿੰਡਾਂ ਦੇ ਜਿਹੜੇ ਪਤਵੰਤੇ ਅਸੀਂ ਅੱਜ ਇੱਥੇ ਬਹਿ ਕੇ ਵਿਚਾਰ ਚਰਚਾ ਕਰ ਰਹੇ ਸੀਗੇ, ਉਹਨਾਂ ਵੱਲੋਂ ਵੀ ਭਾਜੀ ਹਰਪ੍ਰੀਤ ਕਾਹਲੋਂ ਦਾ ਤੇ ਗੰਗਵੀਰ ਰਠੌਰ ਦਾ ਬਹੁਤ ਬਹੁਤ ਧੰਨਵਾਦੀ ਆ। ਜਿਹੜੀ ਸੇਵਾ ਇਹਨਾਂ ਨੇ ਲਿਆਂਦੀ ਆ, ਉਹ ਸਾਡੇ ਮਾਨਯੋਗ ਮੀਤ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਚੀਮਾ ਤੇ ਨਾਲ ਖਜ਼ਾਨਚੀ ਖੜੇ ਆ ਪਲਵਿੰਦਰ ਸਿੰਘ, ਜਿਹੜਾ ਪਹਿਲੇ ਦਿਨ ਤੋਂ ਹੀ ਗਰਾਊਂਡ ਜ਼ੀਰੋ ਤੇ ਸਾਰਾ ਇੰਚਾਰਜ ਆ, ਇਹ ਉਹਨਾਂ ਨੂੰ ਇਹਨਾਂ ਨੇ ਭੇਟ ਕੀਤੀ ਆ। ਇਹ ਕਿੰਨੀ ਦੇ ਦਿੱਤੀ?
ਇੱਕ ਲੱਖ।
ਇੱਕ ਲੱਖ ਰੁਪਇਆ ਜਿਹੜਾ ਆ ਉਹ ਗੰਗਵੀਰ ਰਠੌਰ ਵੱਲੋਂ ਯੰਗ ਇਨੋਵੇਟਿਵ ਫਾਰਮਰ ਦੇ ਕਾਰਜਾਂ ਵਾਸਤੇ ਆਇਆ ਵਾ। ਬਹੁਤ ਵੱਡਾ ਧੰਨਵਾਦ ਕਰਦੇ ਆ ਤੇ ਨਾਲ ਦੀ ਨਾਲ ਯਕੀਨ ਦਿਵਾਉਂਦੇ ਆ ਕਿ ਇਹ ਜਿਹੜਾ ਜਿਹੜੇ ਸਾਨੂੰ ਜਾਣਦੇ ਉਹਨਾਂ ਨੂੰ ਤੇ ਪਤਾ ਹੀ ਆ, ਪਰ ਇਹ ਜਿਹੜਾ ਇਲਾਕਾ ਹੈ ਤਿੰਨ ਲੱਖ ਵਾਂਗੂ ਲੱਗੇਗਾ। ਉਹ ਸਾਡੀ ਮੁਹਾਰਤ ਆ, ਉਹ ਅਸੀਂ ਇਸਤੇਮਾਲ ਕਰਾਂਗੇ। ਇੱਕ ਮਦਦ ਸਾਡੀ ਚੀਮਾ ਸਾਹਿਬ ਰਾਹੀਂ
ਅਨਲ ਬ- ਅਨਲ ਕੁਮਾਰ ਗੁਰਦਾਸਪੁਰ ਤੋਂ, ਜਿਹਨੇ ਦਸ ਹਜ਼ਾਰ ਰੁਪਇਆ ਭੇਜਿਆ ਜੀ।
ਅਨਲ ਕੁਮਾਰ ਜੀ ਨੇ ਗੁਰਦਾਸਪੁਰ ਤੋਂ ਸਾਨੂੰ ਹਰ ਦਸ ਹਜ਼ਾਰ ਰੁਪਇਆ ਉਹਨਾਂ ਨੇ ਭੇਜਿਆ ਵਾ। ਹਰ ਤਬਕਾ, ਹਰ ਵਰਗ ਜਿਹੜਾ ਸਾਨੂੰ ਪਹਿਲਾਂ ਤੋਂ ਜਾਣਦਾ ਆ ਤੇ ਜਿਹੜੇ ਸਾਨੂੰ ਜਿਵੇਂ ਜਿਵੇਂ ਜਾਣ ਰਹੇ ਆ, ਇੱਕੀ ਹਜ਼ਾਰ ਰੁਪਇਆ ਸਾਡੇ ਮਾਨਯੋਗ ਐਸਸੀ ਸਾਹਿਬ ਮੰਡੀ ਬੋਰਡ ਸਰਦਾਰ ਬਲਦੇਵ ਸਿੰਘ ਉਹਨਾਂ ਰਾਹੀਂ ਆਇਆ ਵਾ। ਅਸੀਂ ਇਹਨਾਂ ਸਾਰੇ ਦਾਨੀ ਸੱਜਣਾ ਦਾ ਧੰਨਵਾਦ ਕਰਦੇ ਹਾਂ ਤੇ ਯਕੀਨ ਦਿਵਾਉਂਦੇ ਹਾਂ ਵੀ ਅਸੀਂ ਲੰਮਾ ਸਮਾਂ ਇੱਥੇ ਰਹਿਣ ਦਾ ਨੀਅਤ ਕੀਤਾ ਹੋਇਆ। ਅੱਜ ਅਸੀਂ ਇਹਨਾਂ ਦੇ ਸਾਰੇ ਮੋਹਤਬਰ ਸੱਜਣਾ ਨਾਲ ਇਹੀ ਗੱਲਬਾਤ ਕੀਤੀ ਆ ਕਿ ਕਣਕ ਬਿਜਾਈ ਕਰਨਾ ਹੀ ਸਾਡਾ ਇਕੱਲਾ ਮਿਸ਼ਨ ਨਹੀਂਗਾ। ਉਹ ਤੇ ਅਸੀਂ ਆਰਾਮ ਨਾਲ ਤੁਹਾਨੂੰ ਡੀਜ਼ਲ ਦਿੰਦੇ, ਡਾਇਆ ਦੀ ਬੋਰੀ ਦਿੰਦੇ ਤੇ ਕਹਿੰਦੇ ਵੀ ਲਓ ਬੀਜ ਲਓ, ਤੇ ਅਸੀਂ ਸੁਰਖਰੂ ਹੋ ਜਾਣਾ ਸੀ ਤੇ ਸਾਨੂੰ ਵਡਿਆਈ ਵੀ ਉਨੀ ਮਿਲ ਜਾਣੀ। ਪਰ ਨਹੀਂ, ਅਸੀਂ ਆਪ ਖੜੇ ਹੋ ਕੇ ਜਿਹੜੀ ਸਾਡੀ ਮੁਹਾਰਤ ਹੈ, ਅਸੀਂ ਤਾਂ ਨਾ ਸਿਰਫ ਤੁਹਾਡੀ ਕਣਕ ਬੀਜਣੀ ਆ, ਕਣਕ ਦੇ ਪਲਣ ਤੱਕ ਵੀ ਤੁਹਾਡੇ ਤੱਕ ਰਹਿਣਾ ਆ ਤੇ ਉਸ ਸਮੇਂ ਦੌਰਾਨ ਜਿਹੜਾ ਖੇਤੀ ਗਿਆਨ ਅਸੀਂ ਮਹਿਸੂਸ ਕੀਤਾ ਇਹਨਾਂ ਪਿੰਡਾਂ 'ਚ ਨਹੀਂ ਆ, ਉਹ ਵੀ ਆਪਾਂ ਦੇਣ ਦੀ ਕੋਸ਼ਿਸ਼ ਕਰਨੀ ਹੈ। ਔਰ ਕਣਕ ਬਿਜਾਈ ਤੋਂ ਤੁਰੰਤ ਬਾਅਦ ਬਾਗਬਾਨੀ ਮਿਸ਼ਨ ਤੇ ਕੰਮ ਸ਼ੁਰੂ ਹੋ ਜਾਊਗਾ। ਇੱਕ ਵਾਰ ਫਿਰ ਤੋਂ ਮੈਂ ਸਾਰੇ ਮੇਰੇ ਜਿਹੜੇ ਗਰੁੱਪ ਦੇ ਮੈਂਬਰ ਨੇ, ਆ ਜਿਹੜੇ ਮੋਹਤਬਰ ਸੱਜਣ ਜਿਹੜੇ ਸਵੇਰੇ ਗਿਆਰਾਂ ਵਜੇ ਤੋਂ ਸਾਡੇ ਨਾਲ ਬਹਿ ਕੇ ਬੜੀਆਂ ਕੀਮਤੀ ਇਹਨਾਂ ਨੇ ਗੱਲਾਂ ਸੁਝਾਅ ਦਿੱਤੇ ਆ, ਅਸੀਂ ਉਹਨਾਂ ਤੇ ਅਨੁਸਾਰ ਚੱਲ ਕੇ ਤੇ ਆਪਣੀ ਜਿਹੜੀ ਵਰਕਿੰਗ ਆ ਉਹਨੂੰ ਹੋਰ ਬਿਹਤਰ ਕਰਾਂਗੇ। ਇੱਕ ਵਾਰ ਫਿਰ ਤੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਨਹੀਂ ਨਹੀਂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ।